ਅੱਜ ਤੁਹਾਡੇ ਵਾਸਤੇ ਲੈ ਕੇ ਆਇਆ All india champion ਘੋੜਾ ਦਾਰਾ। ਜੀ ਹਾਂ, ਨੁਕਰੇ ਘੋੜਿਆਂ ਦੇ ਵਿੱਚੋਂ ਇੱਕ ਖੂਬਸੂਰਤ ਨੁਕਰਾ ਘੋੜਾ ਜਿਸ ਦਾ ਨਾਮ ਹੈ ਦਾਰਾ। ਇਹ ਦੋ ਹਜ਼ਾਰ ਵੀਹ ਦਾ All India live stock ਦਾ ਕੰਪੀਟੀਸ਼ਨ ਹੋਇਆ ਸੀ ਸਰਕਾਰੀ ਬਟਾਲੇ ਦੇ ਵਿੱਚ, ਉੱਥੇ ਇਹ ਬਣਿਆ ਸੀਗਾ ਦੋ ਦੰਦ ਵਛੇਰਿਆਂ ਦਾ ਚੈਂਪੀਅਨ। ਇਹ ਆਪ ਹੈ ਜੀ ਨੂਰਾ ਬਾਕਰਪੁਰ ਘੋੜੇ ਦਾ ਬੱਚਾ। ਇਹ ਇਸ ਵੇਲੇ ਖੜਾ ਹੈ ਪਿੰਡ ਪੰਜ ਗਰਾਈਆਂ ਨਿੱਝਰਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਪੰਜਾਬ। ਜੀ ਹਾਂ, ਇਸ ਦੀਆਂ ਫੋਟੋ ਜੋ ਤੁਸੀਂ ਦੇਖ ਰਹੇ ਹੋ, ਕੁਝ ਸਮਾਂ ਪਹਿਲਾਂ ਇਹ ਫੋਟੋਆਂ ਕਲਿੱਕ ਕੀਤੀਆਂ ਸੀ ਤੇ ਆਪਣੀ ਫੇਸਬੁੱਕ, ਇੰਸਟਾਗ੍ਰਾਮ ਤੇ ਬਹੁਤ ਚਰਚਾ 'ਚ ਰਹੀਆਂ ਨੇ। ਦੋਸਤੋ, ਦਾਰਾ ਬਹੁਤ ਚੰਗੀ ਸਟੱਡ ਸਰਵਿਸ ਦੇ ਰਿਹਾ ਹੈ, ਬਹੁਤ ਚੰਗੇ ਚੰਗੇ ਰਿਜ਼ਲਟ ਦਾਰੇ ਦੇ ਆ ਰਹੇ ਹੈ। ਇਹ ਨੁਕਰਾ ਘੋੜਾ ਪਹੁੰਚ ਰਿਹਾ ਜੀ ਅੰਮ੍ਰਿਤਸਰ ਵਾਲੀ ਵਿਸਾਖੀ ਮੰਡੀ। ਜੀ ਹਾਂ, ਜਿਵੇਂ ਤੁਹਾਨੂੰ ਪਤਾ ਹੈ ਕਿ ਬਾਰਾਂ, ਤੇਰਾਂ, ਚੌਦਾਂ ਅਪ੍ਰੈਲ ਨੂੰ ਅੰਮ੍ਰਿਤਸਰ ਘੋੜਿਆਂ ਦੀ ਮੰਡੀ ਲੱਗਦੀ ਹੈ ਜੀ ਵਿਸਾਖੀ ਤੇ, ਉੱਥੇ ਦਾਰਾ ਪਹੁੰਚ ਰਿਹਾ।